ਸੀਐਮ ਭਗਵੰਤ ਮਾਨ ਸਾਹਿਬ 2022 ਦੀਆਂ ਵੋਟਾਂ ਤੋਂ ਪਹਿਲਾਂ ਕਿਸ ਤਰ੍ਹਾਂ ਦਾ ਮਾਹੌਲ ਜਿਹੜਾ ਸਾਰਾ ਕ੍ਰੀਏਟ ਕੀਤਾ ਗਿਆ, ਕਿਸ ਤਰ੍ਹਾਂ ਲੋਕਾਂ ਨੂੰ ਆਪਦੇ ਵੱਲ ਖਿੱਚਣ ਦੀ ਪੂਰੀ ਕੋਸ਼ਿਸ਼ ਜਿਹੜੀ ਕੀਤੀ ਗਈ, ਬਹੁਤ ਸਾਰੇ ਨਕਲੀ ਪੇਜ ਤੱਕ ਬਣਾ ਦਿੱਤੇ ਗਏ ਬਦਲਾਅ ਦੇ ਨਾਂ 'ਤੇ। 2022 ਤੋਂ ਪਹਿਲਾਂ ਜੇਕਰ ਵੋਟਾਂ ਦੀ ਗੱਲ ਕਰੀਏ, ਸੀਐਮ ਭਗਵੰਤ ਮਾਨ ਸਾਹਿਬ ਦੀ ਗੱਲ ਕਰੀਏ, ਤਾਂ ਕਿਵੇਂ ਲੋਕਾਂ ਦੇ ਨਾਲ ਵਿਚਰਦੇ ਰਹੇ ਨੇ, ਕਿਵੇਂ ਉਹਨਾਂ ਨੂੰ ਅਹਿਸਾਸ ਕਰਾਉਂਦੇ ਰਹੇ ਨੇ ਕਿ ਮੈਂ ਤਾਂ ਤੁਹਾਡਾ ਆਪਦਾ ਪੁੱਤ ਹਾਂ, ਮੈਂ ਤਾਂ ਤੁਹਾਡਾ ਆਪਦਾ ਭਰਾ, ਤੁਹਾਡੇ ਹੀ ਵਾਸਤੇ ਮੈਂ ਲੜ ਰਿਹਾ, ਮੈਂ ਤਾਂ ਫੇਮਸ ਸੀ। ਤੇ ਕਿਸ ਤਰ੍ਹਾਂ ਦੇ ਲੋਕ ਕਮੈਂਟ ਕਰਦੇ ਸੀ ਕਿ ਬਦਲਾਅ ਆਉਣਾ ਚਾਹੀਦਾ, ਸੀਐਮ ਭਗਵੰਤ ਮਾਨ ਨੂੰ ਬਣਨਾ ਚਾਹੀਦਾ, ਇੱਕ ਮੌਕਾ ਸੀਐਮ ਭਗਵੰਤ ਮਾਨ ਸਾਹਿਬ ਨੂੰ ਦੇਣਾ ਚਾਹੀਦਾ। ਕਿਸ ਤਰ੍ਹਾਂ ਦਾ ਇੱਕ ਅਲੱਗ ਹੀ ਜਿਹੜਾ ਮਾਹੌਲ ਕ੍ਰੀਏਟ ਕੀਤਾ ਗਿਆ ਸੀ। ਜੇਕਰ ਅੱਜ ਤੁਸੀਂ ਕਮੈਂਟਾਂ ਦੀ ਗੱਲ ਕਰੋ ਤਾਂ ਅੱਜ ਲੋਕ ਕਿਸ ਤਰ੍ਹਾਂ ਦੇ ਕਮੈਂਟ ਕਰਦੇ ਨੇ ਤੇ ਜਿਨ੍ਹਾਂ ਨੂੰ ਨਾਲ ਦੀ ਨਾਲ ਡਿਲੀਟ ਵੀ ਕੀਤਾ ਜਾਂਦਾ ਜਿਹੜੀ ਲਾਈਵ ਚੱਲ ਰਹੀ ਹੁੰਦੀ ਹੈ, ਕਿ ਲਾਈਵ ਚੱਲ ਰਿਹਾ ਹੁੰਦਾ ਸੀਐਮ ਭਗਵੰਤ ਮਾਨ ਸਾਹਿਬ ਦਾ, ਤੇ ਜਿਸ ਤਰ੍ਹਾਂ ਦੇ ਹੁਣ ਗੱਪ ਗਪੌੜ ਲਗਾਤਾਰ ਛੱਡਦੇ ਨੇ ਕਿ ਦਿਖਾਉਂਦੇ ਨੇ ਕਿ ਮੈਂ ਹਜੇ ਵੀ ਸੱਚਾ ਸੁੱਚਾ, ਮੇਰੇ 'ਤੇ ਕੋਈ ਦਾਗ ਨਹੀਂ, ਕੋਈ ਪੈਸੇ ਦਾ ਇਲਜ਼ਾਮ ਨਹੀਂ ਮੇਰੇ 'ਤੇ ਲਾ ਸਕਦਾ, ਕਿ ਮੈਂ ਤਾਂ ਪੱਲੋਂ ਖਰਚਣ ਵਾਲਾ ਬੰਦਾ, ਕਿ ਪੰਜਾਬ 'ਤੇ ਕਰਜ਼ਾ ਮੈਂ ਸਾਰਾ ਲਾਹ ਦਿੱਤਾ, ਕਿ ਥੋੜ੍ਹਾ ਮੋਟਾ ਕਰਜ਼ਾ ਰਹਿ ਗਿਆ ਹੋਊਗਾ, ਕਿ ਲੋਕਾਂ ਨੂੰ ਇਸ ਤਰ੍ਹਾਂ ਮਤਲਬ ਦਿਖਾ ਰਹੇ ਨੇ। ਤੇ ਅੱਜ ਜੇਕਰ ਕਮੈਂਟਾਂ ਦੀ ਗੱਲ ਕਰੀਏ ਤਾਂ ਅੱਜ ਕਿਸ ਤਰ੍ਹਾਂ ਦੇ ਕਮੈਂਟ ਜਿਹੜੇ ਸੀਐਮ ਭਗਵੰਤ ਮਾਨ ਸਾਹਿਬ ਨੂੰ ਆਉਂਦੇ ਨੇ, ਡਿਲੀਟ ਕੀਤੇ ਜਾਂਦੇ ਨੇ, ਉਹਨਾਂ ਦਾ ਜਵਾਬ ਨਹੀਂ ਦਿੱਤਾ ਜਾਂਦਾ। ਕੋਈ ਪੱਤਰਕਾਰ ਸਵਾਲ ਪੁੱਛਦਾ ਤਾਂ ਉਹਦੇ ਪਰਚੇ ਹੋ ਜਾਂਦੇ ਨੇ। ਹੁਣ ਜਿਹੜੀ ਕੱਲ੍ਹ ਦਿੱਲੀ ਵਿਧਾਨ ਸਭਾ ਦੇ ਵਿੱਚ ਜਿਹੜੀ ਸਾਬਕਾ ਆਤਿਸ਼ੀ ਇਹਨਾਂ ਦੀ ਆਮ ਆਦਮੀ ਪਾਰਟੀ ਦੀ, ਉਹਨਾਂ ਵੱਲੋਂ ਕਿਸ ਤਰ੍ਹਾਂ ਦਾ ਬਿਆਨ ਜਿਹੜਾ ਸਾਹਮਣੇ ਆਇਆ, ਕਿਸ ਗੁਰੂਆਂ ਖਿਲਾਫ ਕਿਸ ਤਰ੍ਹਾਂ ਉਹਨਾਂ ਨੇ ਸ਼ਬਦਾਵਲੀ, ਗੰਦੀ ਸ਼ਬਦਾਵਲੀ ਜਿਹੜੀ ਵਰਤੀ ਹੈ। ਹੁਣ ਇਸ 'ਤੇ ਹੁਣ ਸਾਰੇ ਦੇਖੋ ਆਮ ਆਦਮੀ ਪਾਰਟੀ ਦੇ ਸਾਰੇ ਹੀ ਭਮੱਕੜ ਜਿਹੜੇ ਚੁੱਪ ਬੈਠੇ ਨੇ, ਕੋਈ ਨਹੀਂ ਬੋਲ ਰਿਹਾ। ਜਿਹੜੇ ਕਹਿੰਦੇ ਨੇ ਅਸੀਂ ਤਾਂ ਜੀ ਗੁਰੂ ਦੇ ਸਿੱਖ ਹਾਂ, ਉਹ ਵੀ ਸਾਰੇ ਚੁੱਪ ਬੈਠੇ ਨੇ, ਫਸਾਈ ਬੈਠੇ ਨੇ ਪੱਗਾਂ 'ਚ ਸਿਰ, ਸਾਰੇ ਚੁੱਪ ਨੇ। ਕਿਸੇ ਦਾ ਹਜੇ ਤੱਕ ਕੋਈ ਬਿਆਨ ਸਾਹਮਣੇ ਨਹੀਂ ਆਇਆ ਕਿ ਆਤਿਸ਼ੀ ਨੇ ਵਿਧਾਨ ਸਭਾ ਦੇ ਵਿੱਚ ਗੁਰੂਆਂ ਖਿਲਾਫ ਐਡੀ ਭੱਦੀ ਜਿਹੜੀ ਸ਼ਬਦਾਵਲੀ ਵਰਤੀ ਹੈ। ਖੁਦ ਭਗਵੰਤ ਮਾਨ ਦਾ ਇਸ 'ਤੇ ਕੋਈ ਬਿਆਨ ਨਹੀਂ ਆਇਆ। ਕਿਉਂ ਨਹੀਂ ਦੇਣਾ? ਝਾਕਣਾ ਨਹੀਂ, ਦੂਜਿਆਂ ਦੀ ਗੱਲਾਂ ਵੱਲ ਜ਼ਿਆਦਾ ਧਿਆਨ ਦੇਣਾ। ਇਹੀ ਗੱਲ ਜੇਕਰ ਬੀਜੇਪੀ, ਕਾਂਗਰਸ ਜਾਂ ਕਿਸੇ ਅਕਾਲੀ ਦਲ ਹੋਰ ਕੋਈ ਵੀ ਬੋਲਿਆ ਹੁੰਦਾ ਤਾਂ ਨਾਲ ਦੀ ਨਾਲ ਜਿਹੜਾ ਇਹਨਾਂ ਦਾ ਖਰੀਦਿਆ ਹੋਇਆ ਮੀਡੀਆ, ਉਹਨਾਂ ਨੇ ਲਗਾਤਾਰ ਉਹੀ ਚੀਜ਼ਾਂ ਦੀਆਂ ਵਾਰ-ਵਾਰ ਰਿਪੀਟ ਕਾਸਟ ਕਰ ਕਰ ਦਿਖਾਈ ਜਾਣੀ ਸੀ ਉਹਨਾਂ ਨੇ ਕਿ ਆਹ ਕੁਛ ਬੋਲ ਦਿੱਤਾ ਗਿਆ ਪਾਰਟੀ ਵੱਲੋਂ, ਇਹ ਆਏ ਆ ਫਲਾਨਾ, ਇਹ ਪਾਰਟੀ ਇਸ ਤਰ੍ਹਾਂ। ਤਾਂ ਹੁਣ ਜਦੋਂ ਇਹਨਾਂ ਦੀ ਆਪਦੀ ਆਮ ਆਦਮੀ ਪਾਰਟੀ ਦੀ ਸਾਬਕਾ ਸੀਐਮ ਦਿੱਲੀ ਦੀ, ਉਹਨੇ ਐਡੀ ਭੱਦੀ ਸ਼ਬਦਾਵਲੀ ਵਰਤੀ, ਹਜੇ ਤੱਕ ਬਿਆਨ ਕਿਉਂ ਸਾਹਮਣੇ ਨਹੀਂ ਆਇਆ? ਕਿਉਂ ਹਜੇ ਵੀ ਇਹਨਾਂ ਦੇ ਆਪਦੇ ਲੀਡਰ ਚੁੱਪ ਬੈਠੇ ਨੇ? ਤੇ ਦੂਜੀਆਂ ਪਾਰਟੀਆਂ ਦੇ ਵੀ ਜੇਕਰ ਹੁਣ ਬੀਜੇਪੀ ਵਿਰੋਧ ਕਰ ਰਹੀ ਹੈ ਤਾਂ ਸਿਰਫ ਉਹੀ ਵਾਰ-ਵਾਰ ਦਿਖਾਇਆ ਜਾ ਰਿਹਾ ਕਿ ਬੀਜੇਪੀ ਹੀ ਜਿਹੜੀ ਇਸ ਦਾ ਵਿਰੋਧ ਕਰ ਰਹੀ ਹੈ, ਕੋਈ ਹਜੇ ਹੋਰ ਲੀਡਰ ਵੱਲੋਂ ਹਜੇ ਕਿਸੇ ਵੀ ਤਰ੍ਹਾਂ ਦਾ ਜਿਹੜਾ ਬਿਆਨ ਸਾਹਮਣੇ ਨਹੀਂ ਆਇਆ। ਕਿ ਸੀਐਮ ਭਗਵੰਤ ਮਾਨ ਸਾਹਿਬ ਨੂੰ ਸਿਰਫ ਆਪਦੀ ਕੁਰਸੀ ਤੱਕ ਪਿਆਰ ਹੈ? ਝੂਠੇ ਮੁਕੱਦਮੇ, FRI ਦਰਜ, ਅਸੀਂ ਜੇਲ੍ਹਾਂ 'ਚ ਇੰਨੇ ਬੰਦੇ, ਅਸੀਂ ਇੰਨੇ ਹਜ਼ਾਰਾਂ ਬੰਦੇ ਅਸੀਂ ਸੁੱਟ ਦਿੱਤੇ ਨੇ ਜੇਲ੍ਹਾਂ ਦੇ ਵਿੱਚ, ਤੇ ਚਿੱਟਾ ਫੇਰ ਵੀ ਵਿਕ ਰਿਹਾ। ਫਿਰ ਚਿੱਟਾ ਆ ਕਿੱਥੋਂ ਰਿਹਾ ਜੇਕਰ ਤੁਸੀਂ ਇੰਨੀਆਂ FRI ਦਰਜ ਕਰ ਦਿੱਤੀਆਂ ਨੇ? ਇਹ 27 ਦੇ ਵਿੱਚ ਇਹ ਸਾਰਾ ਕੁਝ ਖਮਿਆਜਾ ਸੀਐਮ ਭਗਵੰਤ ਸਾਹਿਬ ਮਾਨ ਨੂੰ ਭੁਗਤਣਾ ਪਊਗਾ, ਇਸ ਦਾ ਕੇਜਰੀਵਾਲ ਨੂੰ ਭੁਗਤਣਾ ਪਊਗਾ।
ਜੋ ਧਿਆਨ ਨਹੀਂ ਦਿੱਤਾ ਜਾ ਰਿਹਾ, ਜਾਣਬੁੱਝ ਕੇ ਗੱਲ ਨੂੰ ਇਗਨੋਰ ਕੀਤਾ ਜਾਂਦਾ। ਕੋਈ ਸਵਾਲ ਪੁੱਛਦਾ ਹੈ, ਕੋਈ ਲਾਈਵ ਦੇ ਵਿੱਚ ਸਵਾਲ ਕੋਈ ਕਰ ਰਿਹਾ, ਤਾਂ ਉਹ ਮੈਸੇਜ ਨਾਲ ਦੀ ਨਾਲ ਡਿਲੀਟ ਕੀਤੇ ਜਾਂਦੇ ਨੇ। ਇੱਕ ਬੰਦਾ ਸਪੈਸ਼ਲ ਬਿਠਾਇਆ ਹੋਇਆ ਕਿ ਜਿਹੜੇ ਚੰਗੇ ਚੰਗੇ ਕਮੈਂਟ ਆਉਣਗੇ ਸਿਰਫ ਉਹੀ ਰੱਖਣੇ ਆ, ਜਿਹੜੇ ਬੇਤੁਕੇ ਕਮੈਂਟ ਕੋਈ ਕਿਸੇ ਵੀ ਤਰ੍ਹਾਂ ਦਾ ਕੋਈ ਲਾਈਵ ਦੇ ਵਿੱਚ ਜਾਂ ਉਹ ਵੀ ਕਰ ਰਿਹਾ, ਉਸ ਨੂੰ ਨਾਲ ਦੀ ਨਾਲ ਡਿਲੀਟ ਕੀਤਾ ਜਾਵੇ।